ਮਾਛੀਵਾੜਾ ਸਾਹਿਬ ਸਥਾਨਕ ਕੋਹਾੜਾ ਰੋਡ ਤੇ ਉਸ ਵੇਲੇ ਰੌਲਾ ਪੈ ਗਿਆ ਜਦੋਂ ਇੱਕ ਬੱਚੀ ਟਰਾਲੀ ਥੱਲੇ ਆ ਗਈ। ਮਿਲੀ ਜਾਣਕਾਰੀ ਮੁਤਾਬਿਕ ਮਾਛੀਵਾੜਾ ਦੇ ਮੇਨ ਬਾਜ਼ਾਰ ਦੇ ਵਿੱਚ ਟੇਲਰ ਦਾ ਕੰਮ ਕਰਦੇ ਵਿਜੇ ਕੁਮਾਰ ਰੋਜ਼ਾਨਾ ਦੀ ਤਰ੍ਹਾਂ ਆਪਣੀ ਪੋਤਰੀ ਨੂੰ ਸਕੂਲ ਦੇ ਵਿੱਚੋਂ ਵਾਪਿਸ ਲੈ ਕੇ ਆ ਰਿਹਾ ਸੀ। ਵਿਜੇ ਕੁਮਾਰ ਨੇ ਸਕੂਲੋਂ ਆਪਣੀ ਪੋਤਰੀ ਨੂੰ ਮੋਟਰਸਾਈਕਲ ਤੇ ਬਿਠਾਇਆ ਅਤੇ ਘਰ ਨੂੰ ਪਰਤ ਰਿਹਾ ਸੀ ਕਿ ਸਟੇਡੀਅਮ ਨੇੜੇ ਤੂੜੀ ਦੀ ਭਰੀ ਟਰਾਲੀ ਨਾਲ ਉਸ ਦਾ ਇਹ ਵਾਹਨ ਟਕਰਾ ਗਿਆ, ਜਿਸ ਕਾਰਨ ਉਹ ਦੋਵੇਂ ਸੜਕ ਤੇ ਡਿੱਗ ਪਏ। ਇਸ ਦੌਰਾਨ ਪਿੱਛੋਂ ਆ ਰਿਹਾ ਇੱਕ ਟਿੱਪਰ ਸੜਕ ਤੇ ਗਿਰੀ ਮਾਸੂਮ ਬੱਚੀ ਦੇ ਉੱਤੇ ਜਾ ਚੜ੍ਹਿਆ, ਜਿਸ ਕਾਰਨ ਇੱਕ ਟਾਇਰ ਉਸ ਦੇ ਸਿਰ ਉੱਪਰ ਲੰਘ ਗਿਆ ਤੇ ਉਸ ਦੀ ਮੌਤ ਹੋ ਗਈ।
ਅਸੀਂ ਸਕੂਲ ਤੋਂ ਛੁੱਟੀ ਵੇਲੇ ਆ ਰਹੇ ਸੀਗੇ ਜੀ, ਰਵਿਦਾਸ ਗੁਰਦੁਆਰੇ ਦੇ ਕੋਲ ਜੀ। ਮੈਂ ਟਰਾਲੀ ਕ੍ਰੋਸ ਕਰ ਰਿਹਾ ਸੀਗਾ ਜੀ, ਉੱਧਰ ਟਿੱਪਰ ਆ ਗਿਆ ਜੀ। ਟਿੱਪਰ ਵੱਜਿਆ ਮੇਰੇ ਵਿੱਚ ਜੀ। ਟਿੱਪਰ ਵੱਜ ਕੇ ਗੁੜੀਆ ਮੂੰਹ ਭੰਨੇ ਗਿਰ ਪਈ, ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ। ਮੇਰਾ ਮੋਟਰਸਾਈਕਲ ਟਰਾਲੀ ਦੇ ਥੱਲੇ ਚਲੇ ਗਿਆ ਜੀ।
ਗੁੜੀਆ ਦੀ ਕਿੰਨੀ ਕੁ ਉਮਰ ਹੈ?
ਉਮਰ 12 ਕੁ ਸਾਲ ਦੀ ਹੈ ਗੁੜੀਆ ਦੀ।
ਤੁਸੀਂ ਗੁੜੀਆ ਨੂੰ ਲੈ ਕੇ ਕਿੱਥੋਂ ਆ ਰਹੇ ਸੀ?
ਸਕੂਲ ਤੋਂ ਆ ਰਿਹਾ ਸੀ, ਸੈਕੰਡ ਹਾਰਟ ਸਕੂਲ ਤੋਂ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਇਹ?
3 ਵਜੇ, 3 ਵਜੇ ਛੁੱਟੀ ਹੁੰਦੀ ਹੈ ਸਕੂਲੋਂ ਜੀ।
ਮੌਕੇ 'ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ?
ਉੱਥੇ ਕੋਈ ਵੀ ਨਹੀਂ ਪਹੁੰਚਿਆ ਜੀ। ਉੱਥੇ ਤਾਂ ਉਹ ਤਾਂ ਗੁਆਂਢੀਓ ਲੈ ਕੇ ਆਏ ਚੱਕ ਕੇ ਜੀ ਫਿਰ ਇਹਨੂੰ।
ਅਤੇ ਕਿੰਨੀ ਕੁ ਏਜ ਸੀ ਕੁੜੀ ਦਾ, ਕੀ ਨਾਮ ਸੀਗਾ ਜੀ?
ਜੋ ਹੈ ਮੈਂ ਸੀ ਗੁੜੀਆ ਦਾ ਨਾਮ ਜੀ।
ਇਸ ਟਾਈਮ ਬੱਚਾ ਕਿੱਥੇ ਹੈ ਜੀ?
ਬੱਚਾ ਸਿਵਲ ਹਸਪਤਾਲ 'ਚ ਹੈ ਜੀ।
ਬੱਚਾ ਠੀਕ ਹੈ?
ਨਹੀਂ, ਡੈਥ ਹੋ ਗਈ ਉਹਦੀ।
ਉੱਥੇ ਹੀ ਰਾਹਗੀਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਟਰਾਲੇ ਟਿੱਪਰ ਨੀਚੇ ਆਉਣ ਕਰਕੇ ਬੱਚੀ ਦੀ ਮੌਤ ਹੋਈ ਹੈ। ਦੂਜੇ ਪਾਸੇ ਜੇਕਰ ਟਿੱਪਰ ਤੇ ਟਰਾਲੇ ਦੀ
ਇਹ ਸਕੂਲ ਤੋਂ ਆ ਰਹੀ ਸੀਗੀ ਤੇ ਪਿੱਛੇ ਬੈਠੀ ਸੀਗੀ। ਇਹ ਟਰਾਲੇ ਵਾਲੇ ਨੇ ਇਹਨੂੰ ਫੇਟ ਮਾਰੀ ਆ, ਤਾਂ ਜਿਹੜੀ ਬੇਟੀ ਸੀਗੀ, ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ, ਯਾਨੀ ਕਿ ਸੱਜੇ ਪਾਸੇ ਗਿਰ ਗਈ ਹੈ ਬੇਟੀ।
ਹਾਂਜੀ। ਹਾਂਜੀ।
ਔਰ ਜਿਹੜਾ ਇਹਦੇ ਨਾਲ ਸੀਗਾ, ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ, ਉਹ ਦੂਸਰੀ ਸਾਈਡ ਗਿਰ ਗਿਆ, ਉਹਦਾ ਬਚਾਅ ਹੋ ਗਿਆ।
ਹਾਂਜੀ। ਅੱਛਾ, ਹਾਂਜੀ।
ਔਰ ਇਹ ਜਿਹੜੀ ਬੇਟੀ ਸੀਗੀ, ਇਹਦੇ ਸਿਰ ਦੇ ਉੱਤੇ ਸੀ, ਇਹ ਟਰਾਲੇ ਵਾਲੇ ਨੇ ਆਪਣਾ ਟਿੱਪਰ ਲੰਘਾ ਦਿੱਤਾ ਔਰ ਉਹਦੇ ਟਾਇਰ ਦੇ ਨੀਚੇ ਉਹਦਾ ਸਿਰ ਆਉਣ ਕਰਕੇ ਉਹ ਮੌਕੇ ਤੇ ਹੀ ਪੂਰੀ ਹੋ ਗਈ।
ਹਾਂ। ਬੱਚੀ ਦੀ ਉਮਰ ਕਿੰਨੀ ਹੈ ਜੀ?
ਇਹ ਬੇਟੀ ਹੈ, ਬੇਟੀ ਮੈਨੂੰ ਪਤਾ ਲੱਗਿਆ ਵੀ ਮੇਰੀ ਬੇਟੀ ਹੈ, ਉਹ ਵੀ ਇੱਥੇ ਸੈਕਰਡ ਹਾਰਟ ਸਕੂਲ 'ਚ ਪੜ੍ਹਦੀ ਹੈ, 5th standard.
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਜੀਤ ਸਿੰਘ ਗਿੱਲ ਹੈ।
ਤੇ ਰਿਹਾਇਸ਼ ਕਿੱਥੋਂ ਜੀ?
ਰਹਾਇਸ਼ ਮੇਰੀ ਇੱਥੋਂ 5-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੇਰਾ ਭਮਾ ਕਲਾਂ।
ਤੁਸੀਂ ਮੌਕੇ ਤੇ ਇਹ ਚੀਜ਼ ਦੇਖੀ ਆ?
ਮੈਂ ਬਿਲਕੁਲ ਮੌਕੇ ਤੇ I was eye witness in this.
ਠੀਕ ਹੈ।
ਔਰ ਉਹ ਪੰਜਵੀਂ ਚ ਪੜ੍ਹਦੀ ਸੀਗੀ, ਉਹਦਾ ਨਾਮ ਮੈਨੂੰ ਪਤਾ ਲੱਗਿਆ, ਮੇਰੀ ਬੇਟੀ ਨੇ ਘਰੇ ਜਾ ਕੇ ਫੋਨ ਕੀਤਾ, ਉਹਨਾਂ ਨੂੰ ਜਦ ਹੀ ਪਤਾ ਲੱਗ ਗਿਆ।
ਹਾਂਜੀ
ਇਹਦਾ ਨਾਮ ਜ਼ੋਆ ਸੀਗਾ, ਜ਼ੋਆ ਬੈਂਸ, 5th standard ਦੀ ਬੇਟੀ ਸੀਗੀ।
ਜੀ।
ਔਰ ਇਹਦੇ 'ਚ ਬਿਲਕੁਲ ਕਸੂਰ ਇਸੇ ਡਰਾਈਵਰ ਦਾ, ਇਸੇ ਦੀ ਗਲਤੀ ਹੈ, ਇਹਨੇ ਕਾਹਲੀ 'ਚ ਇਹ ਕੰਮ ਕੀਤਾ ਵਾ।
ਉੱਥੇ ਜੇਕਰ ਰਾਹਗੀਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਟਿੱਪਰ ਵਾਲੇ ਦਾ ਕਸੂਰ ਹੈ, ਪਰ ਦੂਜੇ ਪਾਸੇ ਟਰਾਲੀ ਦੇ ਮਾਲਕ ਅਤੇ ਉੱਥੇ ਹੀ ਟਿੱਪਰ ਦੇ ਮਾਲਕ ਨੇ ਆਪੋ ਆਪਣਾ ਵੱਖ-ਵੱਖ ਬਿਆਨ ਰੱਖਿਆ।
ਕਿੱਥੋਂ ਲੈ ਕੇ ਆ ਰਹੇ ਸੀ?
ਇਹ ਉਰੇ ਹੀ ਪ੍ਰਿਥੀਪੁਰ ਤੋਂ ਚੱਕੀ ਸੀ।
ਪਿਰਥੀਪੁਰ ਤੋਂ?
ਹਾਂਜੀ।
ਇੱਧਰ ਕਿੱਥੇ ਜਾ ਰਹੇ ਸੀ ਫਿਰ?
ਇਹ ਚਹਿਲਾ ਮੰਦਿਰ ਚੱਲੀ ਸੀ, ਗਊਸ਼ਾਲੇ ਚਹਿਲਾ ਬਾਈ।
ਨਹੀਂ, ਫਿਰ ਚੱਲਣ ਨੂੰ ਤਾਂ ਉਧਰੋਂ ਪਰਲੇ ਪਾਸੇ ਲੰਘ ਜਾਣਾ ਸੀ ਤੁਸੀਂ।
ਕਿੱਧਰ ਜੀ?
ਆਹਾ ਭੱਟੀਆਂ ਵੱਲ ਦੀ ਗੜੀ ਦੇ ਪੁਲ ਤੇ।
ਨਹੀਂ, ਪੱਟੀਆਂ ਜੀ ਤਾਂ ਫਿਰ ਤਾਰਾਂ ਨੀਵੀਆਂ ਹੁੰਦੀਆਂ ਨੇ ਜੀ ਇਹ 'ਚ ਫਸ ਸਕਦੀਆਂ ਨੇ।
ਅੱਛਾ, ਇਹ ਫਿਰ ਘਟਨਾ ਕਿਵੇਂ ਵਾਪਰੀ ਹੈ, ਇਹ ਥੋੜ੍ਹਾ ਜਿਹਾ ਦੱਸੋ।
ਮੈਂ ਜੀ ਲਈ ਸਾਈਡ 'ਚ ਲਈ ਆ ਰਿਹਾ ਸੀਗਾ, ਮੋਟਰਸਾਈਕਲ ਵਾਲਾ ਵੀ ਆ ਓਵਰਟੇਕ ਕਰ ਰਿਹਾ ਸੀ, ਪਿੱਛੇ ਟਿੱਪਰ ਵਾਲਾ ਆ ਰਿਹਾ ਸੀਗਾ।
ਹੂੰ।
ਟਿੱਪਰ ਵਾਲਾ ਜਾਂ ਮੂਹਰੇ ਗੱਡੀ ਆ ਗਈ, ਉਹਨੇ ਪਰਲੇ ਅੰਦਰ ਨੂੰ ਮੋੜ ਲਿਆ ਤੇ ਟਿੱਪਰ ਦਾ ਗਬਲਾ ਹਿੱਸਾ ਵੱਜਿਆ ਮੋਟਰਸਾਈਕਲ 'ਚ।
ਹਾਂ,
ਇਹ ਜਿਹੜਾ ਮੋਟਰਸਾਈਕਲ ਹੈ ਤਾਂ ਤੁਹਾਡੀ ਟਰਾਲੀ ਦੇ ਪਿੱਛੇ, ਇਹ ਕਿਵੇਂ ਆ ਗਿਆ ਵਿੱਚ?
ਇਹ ਜਦੋਂ ਟਿੱਪਰ ਵੱਜਿਆ, ਮੋੜਿਆ ਉਹਨੇ, ਟਿੱਪਰ 'ਚ ਵੱਜ ਕੇ ਮੇਰੇ ਥੱਲੇ ਨੂੰ ਆ ਗਿਆ ਇਹ ਟਰਾਲੀ ਦੇ। ਮੈਂ ਫਿਰ ਰੋਕ ਲਿਆ ਆਪਣਾ, ਯਾਨੀ ਕੁੜੀ ਦੇ ਉਹਦੇ ਟਿੱਪਰ ਦਾ ਟਾਇਰ ਚੜ੍ਹ ਗਿਆ ਸੀ।
ਜਿਹੜਾ
ਟਿੱਪਰ ਦਾ।
ਕੁੜੀ ਤੇ ਜਿਹੜਾ ਟਾਇਰ ਚੜਿਆ ਉਹ ਟਿੱਪਰ ਦਾ?
ਬੱਚਾ ਸੀ।
ਹਾਂ, ਟਿੱਪਰ ਦਾ, ਉਹ ਮੈਂ ਦੇਖਿਆ ਚੜ੍ਹਦਾ।
ਤੁਹਾਡੇ ਫਿਰ ਇਹ ਟਰੈਕਟਰ ਦੇ ਨੇੜੇ ਇਹ ਮੋਟਰਸਾਈਕਲ ਕਿਵੇਂ ਖੜਿਆ? ਵੱਜ ਕੇ ਇੱਧਰ ਆਇਆ?
ਓਵਰਟੇਕ, ਹਾਂ, ਵੱਜ ਕੇ ਵਿੱਚ ਨੂੰ ਵੜ ਗਿਆ ਆ ਕੇ, ਓਵਰਟੇਕ ਕਰ ਰਹੇ ਸੀ ਟਰਾਲੀ ਨੂੰ।
ਅੱਛਾ। ਹੂੰ।
11 ਸਾਲ ਦੀ ਕੁੜੀ ਸੀ, ਸੈਕਰਡ ਹਾਰਟ ਕਨਵੈਂਟ ਸਕੂਲ 'ਚ ਪੜ੍ਹਦੀ ਸੀ। ਇਹ ਤੇ ਇਹਦੇ ਗ੍ਰੈਂਡਫਾਦਰ ਦੋਨੋਂ ਬਾਈਕ ਤੇ ਆ ਰਹੇ ਸੀ ਤੇ ਪਿੱਛੋਂ ਕੋਈ ਟਿੱਪਰ ਆਇਆ ਤੇ ਉਹਦੇ ਨਾਲ ਟਕਰਾ ਕੇ ਇਹ ਟਰੈਕਟਰ ਵੱਲ ਨੂੰ ਡਿੱਗ ਗਏ, ਜਿਹਦੇ ਕਾਰਨ ਟਰੈਕਟਰ ਬੱਚੀ ਦੇ ਸਿਰ ਦੇ ਉੱਤੋਂ ਹੀ ਲੰਘ ਗਿਆ। ਜਦ ਬੱਚੀ ਇੱਥੇ ਆਈ ਹੈ ਤਾਂ ਉਹਦੀ ਸਾਹ ਨਹੀਂ ਚੱਲਦੇ ਸੀ। ਅਸੀਂ CPR ਵਗੈਰਾ ਦਿੱਤਾ, ਪਰ CPR ਤੋਂ ਬਾਅਦ ਵੀ ਪੇਸ਼ੈਂਟ ਇੰਨਾ ਹੈਡ ਇੰਜਰੀ ਵਾਲਾ ਰਿਵਾਈਵ ਕਰਨਾ ਬੜਾ ਔਖਾ ਹੁੰਦਾ। ਮਤਲਬ ਸਕਲ ਦੇ ਸਾਰੇ ਆਪਣਾ ਬੋਨਸ ਟੁੱਟੀਆਂ ਪਈਆਂ ਨੇ, ਸਿਰ ਪੂਰਾ ਪਿਚਕਿਆ ਪਿਆ। ਤਾਂ ਉਹ ਤੋਂ ਬਾਅਦ ਅਸੀਂ ਆਲਮੋਸਟ CPR ਦੇਣ ਤੋਂ ਬਾਅਦ ਉਹਨੂੰ ਡਿਕਲੇਅਰ ਡੈਡ ਕਰਤਾ ਸੀ।
ਕਿੱਥੇ ਦੇ ਰਹਿਣ ਵਾਲੇ ਸੀ ਇਹ?
ਇਹ ਮਾਛੀਵਾੜਾ ਸਾਹਿਬ ਦੇ ਨੇ, ਕ੍ਰਿਸ਼ਨਾਪੁਰੀ ਮੁਹੱਲੇ ਦੇ।
ਡਾਕਟਰ ਸਾਹਿਬ, ਉਹਨਾਂ ਦੇ ਗ੍ਰੈਂਡਫਾਦਰ ਉਹ ਠੀਕ ਨੇ ਕਿ ਉਹਨਾਂ ਦੇ ਵੀ ਚੋਟ ਵਗੈਰਾ ਆਈ ਹੈ ਕਿੱਦਾਂ?
ਗ੍ਰੈਂਡਫਾਦਰ ਦੂਜੀ ਸਾਈਡ ਗਿਰ ਗਏ ਸੀ ਟਰੈਕਟਰ ਤੋਂ ਤੇ ਉਹਨਾਂ ਦੇ ਘੱਟ ਚੋਟਾਂ ਆਈਆਂ ਨੇ ਥੋੜ੍ਹੇ ਜਿਹੇ ਹੱਥ ਪੈਰਾਂ ਤੇ, ਬਟ ਕੁੜੀ ਟਰੈਕਟਰ ਵਾਲੀ ਸਾਈਡ ਡਿੱਗ ਗਈ ਸੀ ਤਾਂ ਫਿਰ ਟਰੈਕਟਰ ਉੱਤੋਂ ਲੰਘ ਗਿਆ।
ਖੈਰ ਦੱਸ ਦਈਏ ਕਿ ਪੁਲਿਸ ਵੱਲੋਂ ਹਾਦਸੇ ਕਰਨ ਵਾਲਾ ਟਿੱਪਰ ਅਤੇ ਟਰਾਲੀ ਨੂੰ ਕਬਜ਼ੇ 'ਚ ਲੈ ਲਿਆ ਤੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।